ਹਾਏ ਸਰਦਾਰਾ ਆ ਜਾ, ਤੂੰ ਵੇ ਆਵੇ। ਹਾਏ ਹਾਏ ਬੁੱਢਾ ਜਾ, ਕੁੜੀ ਵੇ ਆਵੇ। ਹਾਏ। ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ? ਕਿੱਥੇ ਲੱਭਾ ਤੈਨੂੰ ਨੇ? ਹਾਏ ਪੁੱਤ ਕਸਈਆ ਦੇ ਹੱਥਾਂ ਚ।
ਸਹੁਰੇ ਘਰ ਦੇ ਵਿੱਚ ਬੈਠੀ ਨੂੰਹ ਨੂੰ ਗੁਆਂਢੀਆਂ ਨੇ ਚੰਗੀ ਭਲੀ ਦੇਖਿਆ, ਪਰ ਜਦੋਂ ਉਸ ਦੇ ਰੋਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਉਸ ਦੇ ਨਾਲ ਘਰ ਦੇ ਅੰਦਰ ਇੱਕ ਅਜਿਹਾ ਕਾਂਡ ਕੀਤਾ ਗਿਆ, ਜਿਸ ਨੂੰ ਸੁਣਨ ਅਤੇ ਦੇਖਣ ਤੋਂ ਬਾਅਦ ਹਰ ਕੋਈ ਦੰਗ ਰਹਿ ਗਿਆ। ਦੱਸਿਆ ਜਾ ਰਿਹਾ ਹੈ ਕਿ ਸੱਸ ਨੇ ਆ ਕੇ ਕੁੰਡਾ ਲਗਾ ਲਿਆ ਅਤੇ ਸਹੁਰੇ ਸਮੇਤ ਉਸ ਦੇ ਪਤੀ ਨੇ ਉਸ ਨੂੰ ਘੜੀਸ ਕੇ ਅਜਿਹਾ ਕੁੱਟਿਆ ਕਿ ਕੁੱਟ-ਕੁੱਟ ਕੇ ਹੀ ਉਸ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਕਣਕ ਵਾਲੇ ਢੋਲ ਦੇ ਵਿੱਚ ਲੁਕਾਉਣ ਲੱਗੇ ਸਨ, ਪਰ ਐਨ ਮੌਕੇ ਤੇ ਹੀ ਕੁੜੀ ਦੀ ਮਾਂ ਪਹੁੰਚ ਜਾਂਦੀ ਹੈ ਅਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਘਰ ਦੇ ਅੰਦਰ ਇਹ ਮਿੰਟਾਂ ਦੇ ਵਿੱਚ ਕੀ ਕਰ ਦਿੱਤਾ। ਪਤੀ ਪਤਨੀ ਕਈ ਸਾਲ ਇਕੱਠੇ ਰਹਿ ਕੇ ਵੀ ਇੱਕ ਦੂਸਰੇ ਨੂੰ ਸਮਝ ਨਹੀਂ ਪਾਉਂਦੇ, ਉਲਟਾ ਇਹੋ ਜਿਹੀ ਨਫ਼ਰਤ ਉਹਨਾਂ ਦੇ ਵਿਚਾਲੇ ਹੋ ਜਾਂਦੀ ਹੈ ਕਿ ਉਹ ਇੱਕ ਦੂਜੇ ਨੂੰ ਹੱਸਦਾ ਖੇਡਦਾ ਅਤੇ ਜਿਉਂਦਾ ਦੇਖ ਵੀ ਨਹੀਂ ਸਕਦੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਪਤੀ ਨੇ ਆਪਣੇ ਪਿਓ ਦੇ ਨਾਲ ਮਿਲ ਕੇ, ਯਾਨੀ ਕਿ ਇੱਕ ਸਹੁਰੇ ਨੇ ਆਪਣੇ ਪੁੱਤ ਨਾਲ ਹੀ ਨੂੰਹ ਦੀ ਜਾਨ ਲਈ ਹੈ ਅਤੇ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਕੁੜੀ ਦੀ ਮਾਂ ਦੇ ਵੱਲੋਂ ਹੀ ਕਈ ਖੁਲਾਸੇ ਕੀਤੇ ਗਏ। ਦਰਅਸਲ ਜਿਸ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਕੁੜੀ ਦੀ ਮ੍ਰਿਤਕ ਦੇਹ ਨੂੰ ਟਿਕਾਣੇ ਲਗਾਉਣ ਦੇ ਲਈ ਆਟੇ ਵਾਲੇ ਢੋਲ ਦੇ ਵਿੱਚ ਪਾਇਆ ਜਾ ਰਿਹਾ ਸੀ, ਗੇ ਰਿਪੀਟ ਕਣਕ ਵਾਲੇ ਢੋਲ ਦੇ ਵਿੱਚ ਪਾਇਆ ਜਾ ਰਿਹਾ ਸੀ, ਤਾਂ ਉਸੇ ਸਮੇਂ ਇਸ ਕੁੜੀ ਦੀ ਮਾਂ ਪਹੁੰਚ ਜਾਂਦੀ ਹੈ, ਜਿਸ ਨੇ ਐਨ ਮੌਕੇ ਤੇ ਹੀ ਆਪਣੀ ਕੁੜੀ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਤਾਂ ਰੌਲਾ ਪਾ ਦਿੱਤਾ। ਮੁਕਤਸਰ ਜ਼ਿਲ੍ਹੇ ਦੇ ਮਲੋਟ ਦੇ ਅਧੀਨ ਆਉਂਦੇ ਪਿੰਡ ਸਰਾਵਾ ਬੋਦਲਾ ਦਾ ਇਹ ਮਾਮਲਾ, ਜਿੱਥੇ ਪਤੀ ਨੇ ਆਪਣੀ ਪਤਨੀ ਨੂੰ ਖਤਮ ਕੀਤਾ ਤੇ ਇਸ ਦੇ ਵਿੱਚ ਆਪਣੇ ਪਿਓ ਨੂੰ ਵੀ ਸ਼ਾਮਿਲ ਕੀਤਾ। ਦੋਵੇਂ ਜਾਣਿਆਂ ਨੂੰ ਮਾਂ ਨੇ ਹੀ ਉੱਥੋਂ ਭੱਜਦੇ ਦੇਖਿਆ। ਇਸ ਦੇ ਵਿਚਾਲੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ। ਮ੍ਰਿਤਕਾ ਦੀ ਮਾਂ ਦੇ ਵੱਲੋਂ ਹੀ ਆਪਣੇ ਬਿਆਨ ਦਰਜ ਕਰਵਾਏ ਗਏ ਨੇ ਕਿ ਇਹ ਸ਼ੱਕ ਕਰਦਾ ਸੀ ਮੇਰੀ ਧੀ ਤੇ, ਜਿਸ ਦੇ ਚਲਦੇ ਹੋਏ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਹੁੰਦਾ ਸੀ। ਜਾਣਕਾਰੀ ਇਹ ਮਿਲੀ, ਥਾਣਾ ਕਬਰਵਾਲਾ ਅਧੀਨ ਆਉਂਦੇ ਪਿੰਡ ਸਰਾਵਾ ਬੋਦਲਾ ਦੇ ਵਿੱਚ ਬੁੱਧਵਾਰ ਨੂੰ ਸਤਨਾਮ ਸਿੰਘ ਪੁੱਤਰ ਬੂਟਾ ਸਿੰਘ ਨੇ ਆਪਣੇ ਪਿਤਾ ਦੇ ਨਾਲ ਮਿਲ ਕੇ ਆਪਣੀ ਪਤਨੀ ਕਿਰਨਾ, ਜਿਸ ਦੀ ਉਮਰ ਪੈਂਤੀ ਸਾਲ ਸੀ, ਉਸ ਦੀ ਜਾਨ ਲਈ ਹੈ। ਮ੍ਰਿਤਕਾ ਦੀ ਮਾਂ ਸਲਵਿੰਦਰ ਕੌਰ ਪਤਨੀ ਬਗੀਚਾ ਸਿੰਘ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਰੱਤਾ ਖੇੜਾ ਮੁਕਤਸਰ ਦੇ ਰਹਿਣ ਵਾਲੇ ਨੇ ਅਤੇ ਉਸ ਦੀ ਧੀ ਦਾ ਵਿਆਹ ਫਾਜ਼ਿਲਕਾ ਦੇ ਪਿੰਡ ਪਾਲੀਵਾਲ ਦੇ ਵਿੱਚ ਕੀਤਾ ਗਿਆ ਸੀ, ਪਰ ਕਿਰਨਾ ਤਿੰਨ ਸਾਲ ਪਹਿਲਾਂ ਹੀ ਆਪਣੇ ਪਤੀ ਨੂੰ ਛੱਡ ਚੁੱਕੀ ਹੈ ਅਤੇ ਆਪਣੀ ਭੈਣ ਦੇ ਮੁੰਡੇ ਦੇ ਨਾਲ ਰਹਿੰਦੀ ਹੈ। ਸਤਨਾਮ ਸਿੰਘ ਪੁੱਤਰ ਬੂਟਾ ਸਿੰਘ ਹੈ, ਜੋ ਕਿ ਸਰਾਵਾ ਬੋਦਲਾ ਦੇ ਵਿੱਚ ਹੀ ਰਹਿੰਦਾ ਹੁੰਦਾ ਹੈ। ਇਸ ਦਾ ਇੱਕ ਤਿੰਨ ਸਾਲ ਦਾ ਬੱਚਾ ਵੀ ਹੈ। ਪਰ ਇੱਧਰ ਸਲਵਿੰਦਰ ਕੌਰ ਨੇ ਨਾਲ ਇਹ ਵੀ ਕਿਹਾ ਕਿ ਇਸ ਕੁੜੀ ਦਾ ਪਤੀ ਅਤੇ ਸਹੁਰਾ ਉਸ 'ਤੇ ਸ਼ੱਕ ਕਰਦੇ ਸੀ, ਦਿਨ ਰਾਤ ਉਸ ਦੇ ਨਾਲ ਮਾਰ ਕਟਾਪਾ ਹੁੰਦਾ ਸੀ ਤੇ ਹੁਣ ਵੀ ਇਹੀ ਕੁਝ ਹੋ ਰਿਹਾ ਸੀ। ਬੁੱਧਵਾਰ ਨੂੰ ਜਦੋਂ ਉਹ ਆਪਣੀ ਕੁੜੀ ਦੇ ਕੋਲ ਆਈ ਤਾਂ ਦੇਖਿਆ ਕਿ ਸਤਨਾਮ ਸਿੰਘ ਅਤੇ ਉਸ ਦਾ ਪਿਤਾ ਬੂਟਾ ਸਿੰਘ ਕੁੜੀ ਨੂੰ ਡਰੰਮ ਦੇ ਵਿੱਚ ਪਾ ਰਹੇ ਸਨ ਅਤੇ ਇਸੇ ਵਿਚਾਲੇ ਉਸ ਨੂੰ ਛੱਡ ਕੇ ਭੱਜ ਗਏ। ਜਦੋਂ ਦੇਖਿਆ ਕਿ ਮਾਂ ਮੌਕੇ ਤੇ ਪਹੁੰਚ ਗਈ। ਮਾਂ ਨੇ ਆਪਣੀ ਧੀ ਦੇ ਹਾਲਾਤ ਦੇਖੇ ਤਾਂ ਉਸ ਦੇ ਗਲੇ ਦੇ ਉੱਪਰ ਨਿਸ਼ਾਨ ਸੀ। ਇਸ ਗੱਲ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੇਹ ਨੂੰ ਹਸਪਤਾਲ ਵਿਖੇ ਰਖਵਾ ਦਿੱਤਾ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕਾ ਕਿਰਨਾ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਪੁੱਤਰ ਅਤੇ ਉਸ ਦੇ ਪਿਓ ਦੇ ਉੱਪਰ ਮਾਮਲਾ ਦਰਜ ਕੀਤਾ ਹੈ। ਪੁੱਤਰ ਬੂਟਾ ਸਿੰਘ ਅਤੇ ਉਸ ਦਾ ਅਤੇ ਤਿਰਲੋਕ ਸਿੰਘ ਵਾਸੀ ਸਰਾਵਾ ਬੋਦਲਾ ਦੇ ਵਿਰੁੱਧ ਇਹ ਮਾਮਲਾ ਦਰਜ ਹੋਇਆ ਹੈ, ਜਿਨ੍ਹਾਂ ਦੀ ਅਗਲੀ ਕਾਰਵਾਈ ਨੂੰ ਲੈ ਕੇ ਕੀ ਕੁਝ ਹੋਰ ਕਿਹਾ ਜਾ ਰਿਹਾ ਹੈ, ਪਰਿਵਾਰਕ ਮੈਂਬਰਾਂ ਨੇ ਕਿਹੜੇ ਖੁਲਾਸੇ ਕੀਤੇ ਨੇ, ਆਓ ਜਾਣਦੇ ਹਾਂ।
ਹਾਂ ਮਾਤਾ, ਕੀ ਨਾਂ ਸੀ ਤੁਹਾਡਾ?
ਹੈਂ?
ਤੁਹਾਡਾ ਕੀ ਨਾਂ ਸੀ?
ਮੇਰਾ ਨਾਂ ਸਲਵਿੰਦਰ ਕੌਰ।
ਤੁਹਾਡੀ ਬੇਟੀ ਸੀਗੀ?
ਹਾਂਜੀ।
ਕੀ ਨਾਂ ਕੀ ਸੀ?
ਹੈਂ?
ਕੀ ਨਾਂ ਕੀ ਉਹਨਾਂ ਦਾ?
ਕਿਰਨਦੀਪ ਜੀ।
ਕੀ ਹੋਇਆ ਕੀ ਸੀਗਾ?
ਪਤਾ ਨਹੀਂ, ਇੱਥੇ ਬਸ ਮੈਂ ਤੇ ਆ ਗਈ, ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ।
ਹੂੰ ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ, ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਹੂੰ ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਮੈਂ ਕੀ ਕਰਾਂ? ਹੈਂ?
ਵਿਆਹ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ ਵੀ?
ਤਿੰਨ ਕੁ ਸਾਲ ਤਾਂ ਹੋ ਗਏ। ਹਾਂ, ਤਿੰਨ ਤਿੰਨ ਕੁ ਸਾਲ ਹੋ ਗਏ।
ਹੂੰ
ਹਾਂ, ਤਿੰਨ ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੋਵੇ, ਮੈਂ ਤੇ ਆਪਦੇ ਘਰੇ ਬੈਠੀ ਹਾਂ, ਮੈਨੂੰ ਤਾਂ ਪਤਾ ਨਹੀਂ ਭਾਈ।
ਹੂੰ ਹੂੰ ਅੱਛਾ, ਕਿਹਨੇ ਕਿਹਨੇ ਮਾਰਿਆ ਤੁਹਾਨੂੰ ਪਤਾ ਹੋਵੇ?
ਹਾਂ, ਇਹ ਤਿੰਨੇ ਹੀ ਸੀ ਘਰੇ, ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਕੋ।
ਹੂੰ
ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਅਹ, ਲੱਭੀ।
ਹੂੰ
ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਗਈ ਰਾਤ ਪਤਾ ਲੱਗਾ ਜਾਂ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਮਾਰਿਆ ਇਹਨੂੰ, ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ।
ਹੂੰ
ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਹੂੰ ਹੂੰ ਕੌਣ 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 ਸੀਗੇ ਜਿਹੜੇ ਨਹੀਂ ਮਾਰਨ ਵਾਲੇ ਕੌਣ ਕੌਣ ਸੀ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਹੂੰ ਘਰ ਵਾਲਾ।
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਤਲਬ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ।
ਹੂੰ ਹੂੰ
ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ।
ਹੂੰ ਕਿੰਨੇ ਬੱਚੇ ਕਿੰਨੇ ਨੇ ਇਹਨਾਂ ਦੇ?
ਹਾਂਜੀ, ਇੱਕ ਹੀ ਆ ਜੀ।
ਇੱਕੋ ਹੀ ਬੱਚਾ?
ਹਾਂਜੀ।
ਇੱਕ ਹੀ ਬੱਚਾ। ਹਾਂਜੀ।
ਕੀ ਕਾਰਨ, ਮਤਲਬ ਤਿੰਨੇ ਜਣੇ ਨੇ ਜੇ ਜਿਹੜਾ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਕੁੱਟਦੇ ਮਾਰ?
ਹਾਂਜੀ ਹਾਂਜੀ, ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ।
ਮਾਰ ਕੇ ਫਿਰ ਕਿੱਥੇ ਰੱਖਤੀ ਉਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਹੂੰ। ਡਰਮ ਵਿੱਚ।
ਹਾਂਜੀ।
ਕੋਈ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਉਨਾ ਕੁ ਤੁਹਾਨੂੰ ਅਸੀਂ ਦੱਸਤਾ।